ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਗੋਬਿੰਦ ਲਾਲ।
ਕਿਹੜਾ ਪਿੰਡ ਹੈ ਜੀ?
ਸਹਿਜੋ ਮਾਜਰਾ।
ਅੱਜ ਇਕੱਠ ਕੀਤਾ, ਕੀ ਕਰਨਾ ਹੈ ਜੀ?
ਇਕੱਠ ਗਿਆ ਜੀ, ਸਾਡੇ ਮਾਤਾ ਸੀਤਲਾ ਮਾਤਾ ਮੰਦਿਰ ਪ੍ਰਾਚੀਨ ਤੋਂ ਲੋਕ ਇੱਥੇ ਪੂਜਾ ਕਰਦੇ ਨੇ। ਕੱਲ ਨੂੰ ਭੰਡਾਰਾ ਕਰਨਾ ਸੀ, ਇਸੇ ਕਰਕੇ ਮੈਂ ਲਾਈਟਾਂ ਜਗਾਉਣ ਵਾਸਤੇ ਸ਼ਾਮੀ 5 ਵਜੇ ਲਾਈਟ ਜਗਾ ਕੇ ਜੋਤ ਲਾ ਕੇ ਘਰ ਚਲਿਆ ਗਿਆ। ਸਵੇਰੇ ਆ ਕੇ 5:15, 5:20 ਤੇ ਦੇਖਿਆ ਤਾਂ ਮੰਦਿਰ ਦਾ ਗੱਲਾ ਨਹੀਂ ਸੀ।
ਤੁਸੀਂ ਜਦੋਂ ਸਵੇਰੇ ਆ ਕੇ ਦੇਖਿਆ, ਕਿਸੇ ਨੂੰ ਸੂਚਿਤ ਕੀਤਾ ਜੀ?
ਹਾਂ, ਆਲੇ ਦੁਆਲੇ ਗੁਆਂਢੀਆਂ ਨੂੰ, ਜੋ ਵੀ ਗੁਆਂਢੀ ਸੀਗੇ ਸਾਡੇ ਪੰਚ ਸਾਹਿਬਾਨ, ਉਹਨਾਂ ਨੂੰ ਉਠਾ ਕੇ ਲਿਆਂਦਾ। ਆ ਕੇ ਦੇਖਿਆ ਤਾਂ ਵਾਕਈ ਗੱਲਾ ਹੈ ਨਹੀਂ ਸੀ।
ਰਿਪੋਰਟ ਲਿਖਾਤੀ ਹੈ?
ਹਾਂ, ਉਹਦੇ ਬਾਅਦ ਰਿਪੋਰਟ ਲਿਖਾਤੀ। ਸਰਪੰਚ ਸਾਹਿਬ ਦੇ ਕੋਲ ਜਾ ਕੇ ਅਸੀਂ ਬੇਨਤੀ ਕਰਕੇ ਜੋ ਵੀ ਸਾਨੂੰ ਉਹਨੇ ਦੱਸਿਆ ਸੀ, ਚੌਕੀ ਜਾ ਕੇ ਰਿਪੋਰਟ ਲਿਖਾਏ ਆ।
ਮੰਦਿਰ ਦੇ ਵਿੱਚ ਕੋਈ ਕੈਮਰੇ ਲੱਗੇ ਹੋਏ?
ਕੈਮਰਾ ਕੋਈ ਨਹੀਂ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾ ਪੱਟ ਕੇ ਲੈ ਗਿਆ, ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ। ਕਾਸ਼ ਕੇ ਪਿੰਡ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਇਹੋ ਜਿਹੀ ਅਣਹੋਣੀ ਘਟਨਾ ਨਾ ਘਟੇ, ਬੇਨਤੀ ਕਰਦੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾ ਪੱਟ ਕੇ ਲੈ ਗਿਆ, ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ। ਕਾਸ਼ ਕੇ ਪਿੰਡ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਇਹੋ ਜਿਹੀ ਅਣਹੋਣੀ ਘਟਨਾ ਨਾ ਘਟੇ, ਬੇਨਤੀ ਕਰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਜੀ?
ਹੈਪੀ ਹਰਮਨਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਸਹਿਜੋ ਮਾਜਰਾ ਜੀ ਪਿੰਡ।
ਅੱਜ ਇਕੱਠ ਕੀਤਾ, ਕੀ ਕਰਨਾ ਹੈ ਜੀ?
ਇਹ ਸਾਡਾ ਨਾ ਇੱਥੇ ਪ੍ਰਾਚੀਨ ਪਹਿਲੇ ਤੋਂ ਮੰਦਿਰ ਆ ਸਾਡਾ ਸਹਿਜੋ ਮਾਜਰਾ ਦੇ ਵਿੱਚ ਤੇ ਇਤਿਹਾਸਕ ਮੰਦਿਰ ਆ ਜੀ ਇੱਥੇ। ਅੱਜ ਮੁੱਦਾ ਇਹ ਹੋਇਆ ਜੀ, ਆਪਣੇ ਨਾ ਕੱਲ ਸੇਵਾਦਾਰ ਸਾਡੇ ਬਾਬਾ ਜੀ ਆਏ ਸੀਗੇ, ਆਪਾਂ ਲਾਈਟਾਂ ਲੂਟਾਂ ਲਵਾਈਆਂ ਜੀ ਉਹਦੇ ਤੇ ਭੰਡਾਰਾ ਸੀਗਾ ਸਾਡੇ ਤੇ ਭੰਡਾਰਾ ਸੀਗਾ ਤੇ ਕੱਲ 7 ਵਜੇ ਅਸੀਂ ਤਿਆਰੀ ਤੁਰੀ ਕਰਕੇ ਚੱਲ ਗਏ ਘਰੇ ਤੇ ਅੱਜ ਸਵੇਰੇ ਆ ਕੇ ਦੇਖਿਆ 5 ਵਜੇ ਤੇ ਗੱਲਾ ਪੱਟਿਆ ਹੋਇਆ ਸੀਗਾ ਜੀ।
ਸਵੇਰੇ ਸਾਜਰੇ ਕਿੰਨੇ ਆ ਕੇ ਦੇਖਿਆ ਫਿਰ?
ਬਾਬਾ ਜੀ ਨੇ ਦੇਖਿਆ ਜੀ ਸਾਡੇ।
ਕਿੰਨੇ ਕੁ ਪੈਸੇ ਹੋਣਗੇ ਗੱਲੇ 'ਚ?
ਤਕਰੀਬਨ 15 ਤੋਂ 20-25 ਹਜ਼ਾਰ ਹੈਗਾ ਸੀਗਾ ਜੀ ਤੇ ਅਸੀਂ ਭੰਡਾਰੇ ਤੇ ਭੰਡਾਰਾ ਹੀ ਜਾਣੀ ਕਿ ਖੋਲ ਦਿੰਦੇ, ਸਾਲ ਤੋਂ ਬਾਅਦ ਮੰਦਾ ਖੋਲ ਦਿੰਦੇ ਜੀ ਗੱਲਾ।
ਕੋਈ ਮੰਦਰ ਦੇ ਵਿੱਚ ਕੈਮਰੇ ਲੱਗੇ ਹੋਏ?
ਨਹੀਂ ਬਾਬਾ ਜੀ, ਕੈਮਰੇ ਕੋਈ ਨਹੀਂ ਸੀਗਾ ਜੀ। ਕੈਮਰੇ ਦੀ ਹੁਣ ਤਿਆਰੀ ਚੱਲਦੀ ਸੀਗੀ। ਆਹ ਭੰਡਾਰੇ ਤੇ ਬਾਬੇ ਦੀ ਕਿਰਪਾ ਹੋ ਜਾਣੀ ਸੀ ਮਾਤਾ ਰਾਣੀ ਦੀ ਤੇ ਕਹਿੰਦੇ ਸੀਗੇ ਵੀ ਲਵਾਉਣ ਨੂੰ।
ਜਿਹੜਾ ਗੱਲਾ ਖੋਲਦੇ ਕਿੰਨੇ ਟਾਈਮ ਬਾਅਦ ਖੋਲਦੇ ਹੋ ਜੀ?
ਅਸੀਂ ਭੰਡਾਰਾ ਜਿਵੇਂ ਸਾਲ ਤੋਂ ਸਾਲ ਹੈ ਜੀ।
ਕੋਈ ਸੇਵਾਦਾਰ ਹੈਗਾ ਜੀ ਮੰਦਰ 'ਚ?
ਸੇਵਾਦਾਰ ਕੋਈ ਨਹੀਂ, ਜਾਣੀ ਕਿ ਆਪਣਾ ਜਿਵੇਂ ਆਪਾਂ ਸਾਲ ਬਾਅਦ ਭੰਡਾਰਾ ਕਰਾਉਂਦੇ ਹਾਂ ਬਾਬਾ ਜੀ ਤੇ ਰਲ ਕੇ ਇਦਾਂ ਹੀ ਆ ਜੀ ਬਸ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਮੰਗ ਕੀ ਕਰਦੇ?
ਮੰਗ ਹੀ ਆਹੀ ਕਰਦੇ ਆ ਵੀ ਜਿੱਦਾਂ ਦੇ ਹੁਣ ਕੰਮ ਚੱਲ ਰਿਹਾ ਵੀ ਇਹਨੂੰ ਨੱਥ ਪਾਈ ਜਾਵੇ ਚੋਰਾਂ ਨੂੰ ਤੇ ਅੱਗੇ ਤੇ ਕਿਸੇ ਜਿਵੇਂ ਆਹ ਮੰਦਿਰ ਤੇ ਸਾਡੇ ਹੋਇਆ ਤੇ ਇਦਾਂ ਕਿਸੇ ਹੋਰ ਮੰਦਿਰ ਨੂੰ ਨਿਸ਼ਾਨਾ ਨਾ ਬਣਾਇਆ ਜਾਵੇ ਜੀ।